ਹਾਂ, ਮੈਂ ਆਪਣਾ ਫੋਨ ਬੰਦ।
ਅਹ ਵੀਰ ਜੀ, ਆਪਣਾ ਨਾਮ ਕਿਆ ਹੈ? ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਆਖਰ ਮੁੱਦਾ ਕੀ ਹੈ?
ਅ, ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨਾਲੋਂ ਪਹਿਲਾਂ ਧੰਨਵਾਦ ਸਾਰੇ ਪੱਤਰਕਾਰ ਵੀਰਾਂ ਦਾ ਕਿ ਟਾਈਮ ਕੱਢ ਕੇ ਆਏ ਨੇ ਮੇਰੇ ਕੋਲੇ। ਮੇਨ ਮੁੱਦਾ ਹੈਗਾ ਹੈ ਕਿ ਇੱਕ ਵਧੀਆ ਇੰਟਰਨੈਸ਼ਨਲ ਟਿਊਸ਼ਨ ਬ੍ਰਾਂਡ ਦਾ ਜੀਨੀਅਸ ਸਕੁਆਡ, ਜਿਹੜੀ ਕਿ ਕੈਨੇਡੀਅਨ ਕੰਪਨੀ ਹੈ, ਛੇਵੀਂ ਤੋਂ ਬਾਰ੍ਹਵੀਂ ਕਲਾਸ ਦੇ ਬੱਚਿਆਂ ਨੂੰ NEET, J E E world class coaching, like ਬੱਚੇ ਦਿੱਲੀ ਜਾਂਦੇ ਆ, ਕੋਟਾ ਜਾਂਦੇ ਆ, ਚੰਡੀਗੜ੍ਹ ਜਾਂਦੇ ਆ, ਪੀਐਚਡੀ ਜਿਹੜੇ ਹੋਣਗੇ ਸਾਡੇ ਟ੍ਰੇਨਰਸ ਹੋਣਗੇ, MEd, MSc minimum, NEET, J E E and specialist trainer, high class trainer ਸਾਰੇ ਚੰਡੀਗੜ੍ਹ ਤੋਂ ਹੋਣਗੇ। ਤੁਹਾਨੂੰ ਅਸੀਂ ਦਵਾਂਗੇ ਇੱਕ ਵਧੀਆ ਟਿਊਸ਼ਨ ਐਕਸਪੀਰੀਅੰਸ, ਇੰਟਰਨੈਸ਼ਨਲ ਲੈਵਲ ਦਾ ਵਧੀਆ ਟਿਊਸ਼ਨ ਐਕਸਪੀਰੀਅੰਸ ਤੇ ਜੀਨੀਅਸ ਸਕੁਆਡ ਮੈਂ ਕੁਰਾਲੀ ਲੈ ਕੇ ਆ ਰਿਹਾ। ਐਡਮਿਸ਼ਨ ਸਟਾਰਟ ਹੈ ਤੇ ਤਿੰਨ ਕੁ ਦਿਨ ਦੇ ਵਿੱਚ ਕਲਾਸਿਸ ਸ਼ੁਰੂ ਹੋ ਜਾਣਗੀਆਂ ਜੀ।
ਕੋਚਿੰਗ ਕਲਾਸ ਦੀ ਗੱਲ ਕਰੀਏ, ਪਹਿਲਾਂ ਹੀ ਬਹੁਤ ਸਾਰੇ ਸੈਂਟਰ ਚੱਲ ਰਹੇ ਆ, ਤੁਹਾਡਾ ਉਹਦੇ ਨਾਲੋਂ ਵੱਖਰਾ ਕੀ ਹੋਊਗਾ?
ਅਹ ਹਾਂਜੀ, ਵਧੀਆ ਕੁਐਸਚਨ ਹੈ। ਬੇਸਿਕਲੀ ਦਾ ਜੀਨੀਅਸ ਸਕੁਆਡ ਦੀ ਜਦ ਤੁਸੀਂ ਸਾਈਟ ਤੇ ਜਾਂਦੇ ਹੋ, ਤੁਸੀਂ ਵੈਬਸਾਈਟ ਤੇ ਜਾਓ, ਇਹ ਇੱਕ ਕੈਨੇਡੀਅਨ ਕੰਪਨੀ ਹੈ ਜਿਹੜੀ ਪੂਰੇ ਵਰਲਡ 'ਚ ਪੜ੍ਹਾ ਰਹੀ ਹੈ। ਇਹਦਾ ਜਿਹੜਾ ਸਟੱਡੀ ਸਿਸਟਮਸ ਹੈ, ਦਾ ਮੈਥਡਸ ਆਫ ਸਟੱਡੀ ਤੇ ਆਪਣੇ ਲੈਵਲ ਤੇ ਰਿਸਰਚ ਹੋਈ ਹੋਈ ਹੈ। ਇਹਦੇ ਜੋ ਵੀ ਕਲਾਸਿਸ ਨੇ, ਜਿਵੇਂ ਸਾਡੇ ਜਿਹੜੇ ਕਲਾਸਿਸ ਜਾਂ ਕਲਾਸਰੂਮ ਐਨਵਾਇਰਮੈਂਟ ਡਿਜ਼ਾਈਨ ਜੋ ਕਰਦਾ ਹੈ, ਉਹ ਕਰਦਾ ਹੈ ਜਿਹੜਾ Masters in child psychology, Masters in education, doctorate in education, ਇਹੋ ਜਿਹੇ ਬੰਦੇ ਕਲਾਸਰੂਮ ਡਿਜ਼ਾਈਨ ਤਿਆਰ ਕਰਦੇ ਨੇ। Then expert master in education, U G C NET ਜਿਹੜੇ ਕਲੀਅਰ ਨੇ, ਉਹ ਤੁਹਾਨੂੰ ਕੋਚਿੰਗ ਦੇਣਗੇ। ਇੱਕ ਹਾਈ ਐਂਡ ਕੋਚਿੰਗ ਜਿਹੜਾ ਕਿ ਹਰੇਕ ਪੇਰੈਂਟ ਭਾਲਦਾ ਆ ਕਿ ਮੇਰੇ ਬੱਚਿਆਂ ਨੂੰ ਵਧੀਆ ਕੋਚਿੰਗ ਮਿਲੇ, ਟੌਪ ਕਲਾਸ ਤੇ ਮੈਨੂੰ ਜਾਣਾ ਨਾ ਪਵੇ, ਤੇ ਉਹ ਅਸੀਂ ਇੱਥੇ ਕੁਰਾਲੀ ਦੇ ਵਿੱਚ ਦਵਾਂਗੇ। ਜਦ ਤੁਸੀਂ ਨੈਟ ਤੇ ਜਾਓਗੇ ਤਾਂ ਸਰਚ ਕਰੋਗੇ, ਇੱਕ ਕੈਨੇਡੀਅਨ ਵੱਡੀ ਬ੍ਰਾਂਡ ਕੁਰਾਲੀ ਦੇ ਵਿੱਚ ਇਨ ਕਲਾਸਰੂਮ ਕੋਚਿੰਗ ਦੇਣ ਆ ਰਹੀ ਹੈ।
ਕਿਹੜੇ ਕਲਾਸ ਦੇ ਬੱਚਿਆਂ ਨੂੰ ਅਹ, ਜੋ
ਸ਼ੁਰੂਆਤ ਕਰ ਰਹੇ ਹੋ ਕਿਹੜੀ ਕਲਾਸ?
ਅਸੀਂ ਆਲਰੇਡੀ ਸਿਕਸਥ ਟੂ ਟਵੈਲਥ ਐਡਮਿਸ਼ਨਸ ਕਰ ਰਹੇ ਹਾਂ। ਤੁਸੀਂ ਮੇਬੀ ਐਡਵਰਟਾਈਜ਼ਮੈਂਟ ਦੇਖ ਵੀ ਰਹੇ ਹੋਵੋਗੇ। ਐਂਡ ਜੇਈ ਦੀ ਵੀ ਐਡਮਿਸ਼ਨ ਚੱਲ ਰਹੀਆਂ ਨੇ। ਤਿੰਨ ਕੁ ਦਿਨ ਦੇ ਵਿੱਚ ਕਲਾਸਿਸ ਸ਼ੁਰੂ ਹੋ ਜਾਣਗੀਆਂ।
ਸਟਾਰਟਿੰਗ ਦੇ ਵਿੱਚ ਬੱਚਿਆਂ ਦੇ ਲਈ ਕੋਈ ਤੁਸੀਂ ਸਕਾਲਰਸ਼ਿਪ ਜਾਂ ਕਿਸੇ ਤਰੀਕੇ ਦੀ ਕੋਈ ਪਲਾਨ ਵੀ ਲੈ ਕੇ ਆਏ ਹੋ ਜਿਸ ਦੇ ਵਿੱਚ ਬੱਚਿਆਂ ਨੂੰ ਫਾਇਦਾ ਹੋਵੇ?
ਹਾਂਜੀ, ਡੈਫੀਨੇਟਲੀ। ਤੁਸੀਂ ਐਨੇ ਵਧੀਆ ਬ੍ਰਾਂਡ ਦੇ ਵਿੱਚ ਪੜ੍ਹ ਸਕਦੇ ਹੋ। ਐਟ ਪ੍ਰੈਜ਼ੈਂਟ ਰਜਿਸਟ੍ਰੇਸ਼ਨ ਚਾਲੂ ਹੈ, ਲਿਮਿਟਿਡ ਸੀਟਸ ਨੇ। ਜੇ ਤੁਸੀਂ ਹੁਣ ਰਜਿਸਟਰ ਕਰ ਰਹੇ ਹੋ ਤਾਂ ਇੱਕ ਮੰਥ ਦੀ ਕੋਚਿੰਗ ਜਿਹੜੀ ਡੈਮੋ ਕਲਾਸ ਹੈ, ਉਹ ਐਬਸੋਲੂਟਲੀ ਫ੍ਰੀ ਮਿਲੇਗੀ। ਤੇ ਅ, ਨਵਰਾਤਰੇ ਦੇ ਮੌਕੇ ਤੇ ਅਸੀਂ ਗਰਲ ਪਾਵਰ ਨੂੰ ਸਲੂਟ ਕਰਦੇ ਹੋਏ, ਗਰਲਸ ਜੇ ਸਾਡੇ ਕੋਲ ਹੁਣ ਰਜਿਸਟਰ ਕਰ ਰਹੀਆਂ ਨੇ ਤਾਂ ਦੋ ਮਹੀਨੇ ਦੀ ਕੋਚਿੰਗ ਉਹਨਾਂ ਦੀ ਐਬਸੋਲੂਟਲੀ ਫ੍ਰੀ ਹੋਏਗੀ। ਜਾਂ ਡੈਫੀਨੇਟਲੀ ਐਡਮਿਸ਼ਨ ਪ੍ਰੋਸੈਸ ਜਿਹੜਾ ਹੋਏਗਾ, ਪਹਿਲਾਂ ਤੁਹਾਡਾ ਟੈਸਟ ਲਵਾਂਗੇ ਤੇ ਉਸ ਬੇਸ ਤੇ ਅਸੀਂ ਫਿਊਚਰ ਦੇ ਵਿੱਚ ਤੁਹਾਡੀ ਕਿੰਨੀ ਫੀਸ ਹੋਏਗੀ, ਉਹਦੇ ਤੇ ਸਕਾਲਰਸ਼ਿਪ ਵੀ ਬਹੁਤ ਵਧੀਆ ਬੱਚਿਆਂ ਨੂੰ ਦਵਾਂਗੇ।
ਟੀਚਰਸ ਦੀ ਗੱਲ ਕੀਤੀ ਗਈ ਹੈ ਵੀ ਟੀਚਰਸ ਕਾਫੀ ਤੁਹਾਡੇ ਜਿਹੜੇ ਕਹਿ ਲਈਏ ਪੀ ਐਚ ਡੀ ਬੇਸਡ ਟੀਚਰ ਨੇ, ਸੋ ਕਿਵੇਂ ਉਹ ਪੜ੍ਹਾਉਣਗੇ ਬੱਚਿਆਂ ਨੂੰ? ਕਿਉਂਕਿ ਨੀਟ ਦੀ ਪ੍ਰੀਖਿਆ ਦੀ ਵੀ ਗੱਲ ਕੀਤੀ ਜਾ ਰਹੀ ਹੈ, ਜੇਈਟੀ ਦੀ ਵੀ ਗੱਲ ਕੀਤੀ ਹੈ, ਕੀ ਕੁਝ ਵੱਖਰਾ ਅ, ਕਹਿ ਲਈਏ ਵੀ ਪੜ੍ਹਾਉਣ ਦਾ ਤਰੀਕਾ ਹੋਏਗਾ ਕਿ ਬੱਚਿਆਂ ਦੀ ਜਿਹੜੀ ਇਹ ਟੈਸਟ ਕਲੀਅਰ ਕਰ ਸਕਣਗੇ?
ਦੇਖੋ, ਇਹ ਵੀ ਵਧੀਆ ਕੁਐਸਚਨ ਹੈ। ਨੀਟ ਐਂਡ ਜੇਈ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਕਹਿ ਦਿੰਨੇ ਆ ਨੀਟ ਦੀ ਤਿਆਰੀ ਕਰਨੀ ਹੈ, ਜੇਈ ਦੀ ਤਿਆਰੀ ਕਰਨੀ ਹੈ, ਪੇਰੈਂਟਸ ਨੂੰ ਪਤਾ ਆ ਕਿ ਬਹੁਤ ਔਖੀ ਹੈ, ਕਲੀਅਰ ਹੋਣਾ ਮਤਲਬ ਟ੍ਰਿਕੀ ਹੈ। It means ਮੇਰੇ ਜਿਹੜੇ ਟ੍ਰੇਨਰ ਹੋਣਗੇ, ਉਹ ਨੀਟ ਐਂਡ ਜੇਈ ਦੇ ਆਪ ਰੈਗੂਲਰ ਐਗਜ਼ਾਮ ਦੇਣ ਵਾਲੇ ਟ੍ਰੇਨਰ ਹੋਣਗੇ, ਪੀਐਚਡੀ ਸਕਾਲਰਸ ਹੋਣਗੇ, ਮਾਸਟਰ ਇਨ ਐਜੂਕੇਸ਼ਨ ਹੋਣਗੇ ਤੇ ਨਾਲੇ ਪੰਜ ਟੂ ਛੇ ਇਅਰਸ ਜਿਨ੍ਹਾਂ ਦਾ ਦਿੱਲੀ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਜਾਂ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਐਕਸਪੀਰੀਅੰਸ ਹੋਵੇਗਾ। ਤੇ ਉਹ definitely NEET and J E, you know ਕਿ ਇੱਕ ਟੈਕਨੀਕਲ ਟ੍ਰੇਨਿੰਗ ਹੈ, ਬਹੁਤ ਜ਼ਿਆਦਾ ਜ਼ੋਰ ਮੰਗਦੀ ਹੈ। ਕਰਾਉਣ ਨੂੰ ਤਾਂ ਇੱਕ ਨਾਰਮਲ ਟ੍ਰੇਨਰ ਵੀ ਕਰਾ ਸਕਦਾ, ਤਾਂ ਅਸੀਂ ਉਹ ਇਨਸ਼ੋਰ ਕਰਾਂਗੇ ਕਿ ਇੱਕ ਹਾਈ ਕੁਆਲਿਟੀ ਟ੍ਰੇਨਿੰਗ ਦਿੱਤੀ ਜਾਵੇ।
ਟਿਊਸ਼ਨ ਦਾ ਟਾਈਮ ਟਿਊਸ਼ਨ ਦਾ ਟਾਈਮਿੰਗ ਕੀ ਹੋਵੇਗਾ ਤੇ ਲੋਕੇਸ਼ਨ ਕੀ ਹੋਵੇਗਾ?
ਟਿਊਸ਼ਨ ਜਿਹੜੀ ਆਪਣੀ ਅ, ਜਿਹੜੀ ਨੀਟ ਜੇਈ ਦੇ ਬੈਚਸ ਹੈ, ਉਹ ਸਵੇਰੇ ਨੌਂ ਟੂ ਦਸ ਸਟਾਰਟ ਹੋ ਜਾਣਗੇ। ਜਿਹੜੀ ਨਾਰਮਲ ਜਿਹੜੀਆਂ ਕਲਾਸਿਸ ਨੇ ਸਿਕਸਥ ਟੂ ਟਵੈਲਥ, ਹੁਣ ਛੇਵੀਂ ਵਾਲੇ ਬੱਚੇ, ਛੇਵੀਂ ਤੋਂ ਦਸਵੀਂ ਵਾਲੇ ਬੱਚੇ ਜਨਰਲੀ ਫ੍ਰੀ ਹੁੰਦੇ ਨੇ ਅਰਾਊਂਡ ਤਿੰਨ o'clock, ਤਾਂ ਉਹਨਾਂ ਦੀ ਤਿੰਨ ਟੂ ਸੱਤ ਦੋ ਬੈਚਸ ਚੱਲਣਗੇ। ਪਲੱਸ ਟੂ ਤੇ ਇਲੈਵਨਥ ਦੇ ਇੱਕ o'clock to ਸੱਤ o'clock ਦੋ ਬੈਚਸ ਚੱਲਣਗੇ। ਤੇ ਸਾਡੀ ਜਿਹੜੀ ਲੋਕੇਸ਼ਨ ਹੈ, ਤੁਸੀਂ ਜਦ ਚੰਡੀਗੜ੍ਹ ਹਾਈਵੇ ਦੇ ਬਿਲਕੁਲ ਉੱਤੇ ਹੈ, ਤੁਸੀਂ ਚੰਡੀਗੜ੍ਹ ਰੋਡ ਤੇ ਆਉਂਦੇ ਹੋ ਕੁਰਾਲੀ, ਜਿਹੜਾ ਚਨਾਲੋਂ ਦਾ ਗਵਰਨਮੈਂਟ ਸਕੂਲ ਹੈ, ਉਹਦੇ ਬਿਲਕੁਲ ਸਾਹਮਣੇ ਰਾਇਲ ਪਲਾਜ਼ਾ ਇੱਕ ਕੰਪਲੈਕਸ ਹੈ, ਉਹਦੇ ਬਿਲਕੁਲ ਹੀ ਨਾਲ ਫਸਟ ਫਲੋਰ ਤੇ ਸਾਡੀ ਲੋਕੇਸ਼ਨ ਹੈਗੀ ਹੈ।
ਅ, ਜਿਸ ਤਰ੍ਹਾਂ ਬੱਚਿਆਂ ਦੇ ਐਗਜ਼ਾਮ ਵੀ ਲਏ ਜਾਂਦੇ ਆ, ਟੈਸਟ ਵੀ ਲਏ ਜਾਂਦੇ ਆ ਤਾਂ ਕਿ ਉਹ ਜੇਈ ਐਡਵਾਂਸ ਦੇ ਪੇਪਰ ਨੂੰ ਕਲੀਅਰ ਕਰ ਸਕਣ, ਕੀ ਇਸ ਤਰ੍ਹਾਂ ਦੇ ਵੀ ਕੋਈ ਪਲਾਨ ਬਣਾਏ ਹੋਏ ਹੈ?
ਡੈਫੀਨੇਟਲੀ ਜੀ, ਜਦ ਬੱਚੇ ਆਉਣਗੇ, ਉਹਨਾਂ ਨੂੰ ਰੈਗੂਲਰ ਮੌਕ ਟੈਸਟਸ ਦਿੱਤੇ ਜਾਣਗੇ, ਉਹਨਾਂ ਦਾ ਲੈਵਲ ਦੱਸਿਆ ਜਾਏਗਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਕਿਉਂਕਿ ਕੋਚਿੰਗ ਕਰਾਉਣਾ ਅਲੱਗ ਚੀਜ਼ ਹੈ ਤੇ ਉਹਨੂੰ ਕਲੀਅਰ ਕਰਾਉਣਾ ਅਲੱਗ ਚੀਜ਼ ਹੈ। ਬੱਚੇ ਦਾ ਰਿਐਲਿਟੀ ਚੈੱਕ ਹੋਣਾ ਚਾਹੀਦਾ ਹੈ। ਤੁਹਾਨੂੰ ਪਤਾ ਹੈ ਕਿ ਨੀਟ ਜੇਈ ਦੀ ਤਿਆਰੀ ਬੱਚੇ ਦੋ ਦੋ ਸਾਲ ਤੋਂ ਕਰਦੇ ਨੇ, ਕਈ ਬੱਚੇ ਟੈਂਥ ਤੋਂ ਹੀ ਸ਼ੁਰੂ ਹੋ ਜਾਂਦੇ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਨੀਟ ਜੇਈ ਦੇ ਵਿੱਚ ਬਹੁਤ ਕੰਪੀਟੀਸ਼ਨ ਹੈ। ਹਾਂ, ਮਜ਼ਾਕ ਕਰਨ ਵਾਸਤੇ ਪਲੱਸ ਟੂ ਦੇ ਉੱਧਰ ਐਗਜ਼ਾਮ ਹੋਣੇ ਹੁੰਦੇ ਨੇ, ਇੱਧਰ ਨੀਟ ਜੇਈ ਦੀ ਤਿੰਨ ਮਹੀਨੇ ਦੀ ਕੋਚਿੰਗ ਲੈ ਕੇ ਬੱਚੇ ਐਗਜ਼ਾਮ ਅਟੈਂਪਟ ਕਰਦੇ ਨੇ।
ਕੀ ਲੱਗਦਾ ਹੈ, ਕਿਉਂਕਿ ਕੁਰਾਲੀ ਇੱਕ ਅ, ਜਿਹੜਾ ਹੈ ਅ, ਛੋਟਾ ਲੈਵਲ ਦਾ ਸ਼ਹਿਰ ਹੈ ਤੇ ਇੱਥੇ ਵਧੀਆ ਬੱਚੇ ਪੜਨ ਵਾਸਤੇ ਮੋਹਾਲੀ ਵਰਗੇ ਜਾਂਦੇ ਨੇ ਸ਼ਹਿਰ 'ਚ, ਚੰਡੀਗੜ੍ਹ ਜਾਂਦੇ, ਕੀ ਲੱਗਦਾ ਤੁਹਾਨੂੰ ਤੁਸੀਂ ਸਫਲ ਹੋਵੋਗੇ ਕੁਰਾਲੀ ਦੇ ਵਿੱਚ?
ਡੈਫੀਨੇਟਲੀ ਜੀ, ਅ, ਜਦੋਂ ਮੇਰਾ ਆਇਲਟਸ ਸੈਂਟਰ ਵੀ ਆਇਆ ਸੀਗਾ ਦੋ ਹਜ਼ਾਰ ਤੇਰਾਂ ਦੇ ਵਿੱਚ, ਮੈਨੂੰ ਇਹੀ ਕੁਐਸਚਨ ਪੁੱਛਿਆ ਸੀ ਵੀ ਬੱਚੇ ਤਾਂ ਅ, ਮੋਹਾਲੀ ਜਾਂਦੇ ਨੇ। ਜਦ ਤੁਹਾਡੇ ਟ੍ਰੇਨਰਸ ਹੀ ਮੋਹਾਲੀ ਤੋਂ ਆ ਰਹੇ, ਜਦ ਮੈਂ ਆਪ ਮੋਹਾਲੀ ਆਲਰੇਡੀ ਦਾ ਜੀਨੀਅਸ ਸਕੁਆਡ ਚਲਾ ਰਿਹਾ, ਮੈਂ ਮੋਹਾਲੀ ਤੋਂ ਆ ਰਿਹਾ, ਮੈਂ ਤੁਹਾਨੂੰ pickup and drop facility free ਦੇ ਰਿਹਾ ਆ। ਤੇ ਜਿਹੜਾ ਮੇਰਾ ਜਿੰਨਾ ਵੀ ਟ੍ਰੇਨਰਸ ਨੇ, ਕੋਈ ਲੋਕਲ ਰੀਜਨ ਤੋਂ ਹੈ ਹੀ ਨਹੀਂ ਹੈਗੇ, ਸਾਰੇ ਮੋਹਾਲੀ ਜਾਂ ਐਕਸ ਦਿੱਲੀ ਆ ਰਹੇ ਨੇ। ਤਾਂ ਤੁਹਾਡੇ ਕੋਲ ਐ ਚਲੋ ਵੀ ਖੂਹ ਤੁਹਾਡੇ ਕੋਲ ਆ ਰਿਹਾ ਤਾਂ ਤੁਹਾਨੂੰ ਉੱਥੇ ਜਾਣ ਦੀ ਜ਼ਰੂਰਤ ਨਹੀਂ ਹੈਗੀ। ਮੇਰੇ ਟ੍ਰੇਨਰਸ ਜਿਹੜੇ ਹੋਣਗੇ, ਟੌਪ ਕਲਾਸ ਹੋਣਗੇ ਤੇ ਡੈਫੀਨੇਟਲੀ ਸੇਮ ਕੁਆਲਿਟੀ ਦਵਾਂਗੇ। ਇਹ ਇੱਕ ਇੰਟਰਨੈਸ਼ਨਲ ਕੰਪਨੀ ਹੈ ਜਿਹਨੇ ਕਿ ਐਜੂਕੇਸ਼ਨ ਸਿਸਟਮਸ ਤੇ ਬਹੁਤ ਜ਼ਿਆਦਾ ਰਿਸਰਚ ਕੀਤੀ ਹੋਈ ਆ। Definitely classroom environment world class ਹੋਵੇਗਾ।
ਇਸ ਤੋਂ ਇਲਾਵਾ ਵੀ ਜਿਹੜੇ ਕੋਈ ਸੈਂਟਰ ਹੋਣਗੇ ਪੰਜਾਬ ਦੇ ਵਿੱਚ ਇਸ ਦੇ?
ਇਹ ਇੰਟਰਨੈਸ਼ਨਲ ਤੋਂ ਹੁਣ ਮੋਹਾਲੀ ਆਈ ਹੋਈ ਹੈ ਜੀ, ਜਿਹੜਾ ਫਸਟ ਇਹਦਾ ਹੈਗਾ ਆ। ਮੋਹਾਲੀ ਆਨਲਾਈਨ ਆਫਲਾਈਨ ਸ਼ੁਰੂ ਹੋ ਰਿਹਾ। ਮੋਹਾਲੀ ਤੋਂ ਪੂਰੇ ਵਰਲਡ 'ਚ ਇੱਕ ਆ ਰਹੀ ਹੈ ਤੇ ਹੁਣ ਕੁਰਾਲੀ ਦੇ ਵਿੱਚ ਇਹਦਾ ਫਸਟ ਇਨੀਸ਼ੀਏਟ ਕਰ ਰਹੇ ਆ। ਬੇਸਿਕਲੀ ਇਹ ਇੰਟਰਨੈਸ਼ਨਲ ਕੰਪਨੀ ਹੈ।
ਕੀ ਕਹਿਣਾ ਚਾਹੁੰਦੇ ਹੋ ਸਟੂਡੈਂਟਸ ਨੂੰ?
ਸਟੂਡੈਂਟਸ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਵਰਲਡ ਕਲਾਸ ਲੈਵਲ ਦੀ ਕੋਚਿੰਗ ਲੈਣਾ ਚਾਹੁੰਦੇ ਹੋ, ਤੁਸੀਂ ਲੱਭ ਰਹੇ ਹੋ ਇੱਕ ਕਿ ਟੌਪ ਨੋਚ ਮੈਨੂੰ ਟਿਊਸ਼ਨ ਸੈਂਟਰ ਮਿਲੇ, ਮੇਰੀ ਟ੍ਰੇਨਿੰਗ ਕਰਾਵੇ, ਮੇਰੇ ਟ੍ਰੇਨਰਸ ਜਿਹੜੇ ਹੋਣ ਬਹੁਤ ਹੀ ਐਜੂਕੇਟਡ ਹੋਣ, ਜਿਹੜੇ ਟੀਚਿੰਗ ਮੈਥਡ ਹੋਣ ਹਾਈਲੀ ਐਡਵਾਂਸ ਹੋਣ, ਵਰਲਡ ਕਲਾਸ ਲੈਵਲ ਦੇ ਹੋਣ, ਤਾਂ ਡੈਮੋ ਕਲਾਸ ਹੈਗੀ ਹੈ, ਵਨ ਮੰਥ ਫ੍ਰੀ ਹੈ, ਗਰਲਜ਼ ਵਾਸਤੇ ਟੂ ਮੰਥ ਫ੍ਰੀ ਹੈ। ਇੱਕ ਵਾਰ ਟਰਾਈ ਕਰੋ ਐਂਡ ਆਪਣੇ ਆਪ ਹੀ ਤੁਹਾਨੂੰ ਪਤਾ ਲੱਗੇਗਾ ਕਿ ਕੀ ਡਿਫਰੈਂਸ ਹੈ, ਕਿਉਂਕਿ ਡੈਮੋ ਹੈ, ਤੁਸੀਂ ਇਨੀਸ਼ੀਅਲ ਰਜਿਸਟਰ ਕਰਦੇ ਹੋ ਤਾਂ ਬਿਲਕੁਲ ਫ੍ਰੀ ਹੈ। ਤਾਂ let's try.
Ahluwalia ਸਾਹਿਬ, ਤੁਸੀਂ ਜ਼ਿਕਰ ਕੀਤਾ ਹੈ ਕਿ ਜਿਹੜੇ ਸਾਡੇ ਟੀਚਰ ਹੋਣਗੇ, ਪੜ੍ਹਾਉਣ ਵਾਲੇ ਹੋਣਗੇ, ਉਹ ਆਪ ਇਹ ਹਰ ਵਾਰ ਇਹ ਟੈਸਟ
ਨੂੰ ਬੇਸਿਕਲੀ ਟੈਸਟ ਦੇਣ ਦਾ ਕਾਰਨ ਇਹ ਹੈ ਕਿ ਜਿਹੜਾ ਲੇਟੈਸਟ, ਹੁਣ ਦੇਖੋ, ਟੈਸਟ ਦੇ ਵਿੱਚ ਖਾਲੀ ਪ੍ਰੈਪਰੇਸ਼ਨ ਇਨਵੋਲਵ ਨਹੀਂ ਹੁੰਦੀ, ਲੇਟੈਸਟ ਕੁਐਸਚਨ ਪੈਟਰਨ ਕਿਵੇਂ ਦਾ ਆ ਰਿਹਾ ਹੈ, ਐਗਜ਼ਾਮ ਸੈਂਟਰ 'ਚ ਜਿਹੜਾ ਫੀਅਰ ਹੈ, ਐਗਜ਼ਾਮ ਸੈਂਟਰ ਐਨਵਾਇਰਮੈਂਟ ਕਿਵੇਂ ਦਾ ਹੈ, ਟਾਈਮ ਮੈਨੇਜਮੈਂਟ ਕਿਵੇਂ ਚੱਲ ਰਹੀ ਹੈ, ਤੇ ਇਹ ਸਾਰੀਆਂ ਚੀਜ਼ਾਂ ਨੂੰ ਨੋਟ ਕਰਨਾ, ਚੈਕਿੰਗ ਕਿਵੇਂ ਹੁੰਦੀ ਹੈ, ਤਾਂ ਕਿ ਤੁਹਾਨੂੰ ਜਿਹੜਾ ਬੰਦਾ ਕਹਿੰਦੇ ਵੀ ਆਪ ਸ਼ਿਮਲਾ ਜਾ ਕੇ ਆਇਆ ਹੋਵੇ ਨਾ ਦਸ ਵਾਰ, ਉਹ ਤੁਹਾਨੂੰ ਵਧੀਆ ਗਾਈਡ ਕਰ ਦੂਗਾ, ਨਾ ਕਿ ਗੂਗਲ। ਤਾਂ that is the only reason ਕਿ ਜਿਹੜੇ ਟ੍ਰੇਨਰਸ ਹੋਣਗੇ ਉਹ ਆਪ ਹੀ ਉਸ ਟੈਸਟ ਤੋਂ ਕਲੀਅਰ ਹੋ ਕੇ ਆਉਣਗੇ, ਤਾਂ ਤੁਹਾਨੂੰ ਵਧੀਆ ਗਾਈਡ ਕਰ ਸਕਣਗੇ ਤੇ ਤੁਹਾਡਾ ਸਕੋਰ ਰੇਂਜ ਵਧੀਆ ਦੱਸ ਸਕਣਗੇ।
ਸਰ, ਇੱਕ ਜਿਵੇਂ ਕੋਈ ਗਰੀਬ ਵਿਦਿਆਰਥੀ ਹੈ, ਪੜ੍ਹਾਈ 'ਚ ਇੰਟੈਲੀਜੈਂਟ ਹੈ, ਉਹ ਕਰਨਾ ਚਾਹੁੰਦਾ ਹੋਵੇ ਤਾਂ ਉਹਦੇ ਵਾਸਤੇ ਕੀ ਕੁਛ ਸੋਰਸ ਹੈ?
ਯਾ ਨਹੀਂ, ਦੇਖੋ, ਤਾਂ ਬਹੁਤ ਜ਼ਿਆਦਾ ਵਧੀਆ ਇਹਨਾਂ ਨੇ ਕੁਐਸਚਨ ਪੁੱਟ ਕਰਿਆ। ਤਾਂ ਅਸੀਂ ਆਲਰੇਡੀ ਕੰਸੀਡਰ ਕਰ ਰਹੇ ਹਾਂ ਕਿ ਅਸੀਂ ਕੁਝ ਸੀਟਸ ਹੈ ਜਿਹੜੀਆਂ ਉਹ ਫ੍ਰੀ ਰੱਖਾਂਗੇ, ਬਟ ਡੈਫੀਨੇਟਲੀ ਜਿਹੜੇ ਸਾਡੇ ਭਰਾ ਜੇ ਸਾਨੂੰ ਰੈਫਰ ਕਰਦੇ ਨੇ, ਅਸੀਂ ਵੈਰੀਫਾਈ ਕਰਾਂਗੇ ਕਿ ਵਾਕਈ ਉਹ ਡਿਜ਼ਰਵ ਕਰਦੇ ਨੇ। ਤਾਂ ਜਿਹੜੇ ਬੱਚੇ ਪੜ੍ਹਨ ਵਾਲੇ ਨੇ, ਪੜ੍ਹਨਾ ਚਾਹੁੰਦੇ ਨੇ ਤੇ ਸਿੰਸੀਅਰ ਨੇ, ਜੇ ਉਹ ਵਾਕਈ ਡਿਜ਼ਰਵ ਕਰਦੇ ਨੇ, ਤਾਂ ਅਸੀਂ ਕੁਝ ਸੀਟਾਂ ਰੱਖਾਂਗੇ ਜਿੱਥੇ ਕਿ ਫ੍ਰੀ ਕੋਚਿੰਗ ਵੀ ਦਵਾਂਗੇ, ਚਾਹੇ ਉਹ ਨੀਟ ਹੋਵੇ, ਚਾਹੇ ਉਹ ਜੇਈ ਹੋਵੇ, ਚਾਹੇ ਸਿਕਸਥ ਹੋਵੇ, ਚਾਹੇ ਟਵੈਲਥ ਹੋਵੇ। ਡੈਫੀਨੇਟਲੀ ਬੱਚਾ ਸਿੰਸੀਅਰ ਹੋਵੇ, ਬੱਚਾ ਡਿਸਿਪਲਿਨਡ ਹੋਵੇ ਤੇ ਉਹ ਨੀਡੀ ਹੋਵੇ ਤੇ ਉਹ ਡਿਜ਼ਰਵ ਕਰਦਾ ਹੋਵੇ ਫ੍ਰੀ ਕੋਚਿੰਗ, ਵੈਰੀਫਿਕੇਸ਼ਨ ਤੋਂ ਬਾਅਦ ਅਸੀਂ ਇਹ ਜ਼ਰੂਰ ਕਰਾਂਗੇ। ਲਈ ਹੁਣ ਐਡਮਿਸ਼ਨਸ ਸ਼ੁਰੂ ਨੇ, ਰਜਿਸਟ੍ਰੇਸ਼ਨਸ ਸ਼ੁਰੂ ਨੇ, ਆਲਰੇਡੀ ਰਜਿਸਟ੍ਰੇਸ਼ਨਸ ਹੋ ਰਹੀਆਂ ਨੇ, ਤੁਸੀਂ ਦੇਖ ਵੀ ਰਹੇ ਹੋਵੋਗੇ ਐਡਵਰਟੀਜ਼ਮੈਂਟ। ਹੁਣੇ ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਤੁਸੀਂ ਨੋਟ ਕਰ ਲਓ, nine one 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 nine one zero one double nine, Nine one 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 nine one zero one double nine. ਤੇ ਸਾਡੀ ਲੋਕੇਸ਼ਨ ਜਿਹੜੀ ਹੈਗੀ ਹੈ, ਚੰਡੀਗੜ੍ਹ ਰੋਡ ਤੇ ਜਦ ਤੁਸੀਂ ਆਉਂਦੇ ਹੋ, ਚਨਾਲੋਂ ਦਾ ਜਿਹੜਾ ਗਵਰਨਮੈਂਟ ਸਕੂਲ ਹੈ, ਉਹਦੇ ਬਿਲਕੁਲ ਹੀ ਸਾਹਮਣੇ ਐਲ I C office ਵੀ ਹੈਗਾ, ਰਾਇਲ ਪਲਾਜ਼ਾ ਦੇ ਨਾਲ ਫਸਟ ਫਲੋਰ ਤੇ ਐਸਟੈਬਲਿਸ਼ਡ ਹੈ। ਰਜਿਸਟ੍ਰੇਸ਼ਨ ਸ਼ੁਰੂ ਹੈ, ਤੁਸੀਂ ਕਾਲ ਕਰ ਸਕਦੇ ਹੋ। ਵਨ ਮੰਥ ਦਾ ਆਫਰ ਲੜਕਿਆਂ ਵਾਸਤੇ, ਡਿਊ ਟੂ ਨਵਰਾਤਰੀ ਟੂ ਮੰਥ ਦਾ ਜਿਹੜਾ ਆਫਰ ਹੈ, ਉਹ ਲੜਕੀਆਂ ਵਾਸਤੇ ਲਿਮਿਟਿਡ ਸੀਟਸ ਤੇ ਚੱਲ ਰਿਹਾ ਹੈ। ਸਤਿ ਸ਼੍ਰੀ ਅਕਾਲ।
Thank you ਜੀ।